ਸਾਹਿਬ ਦੇ ਨੇੜੇ Nagoke Morh, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਅੱਜ ਆਪਾਂ ਇੱਕ ਅਬੋਹਰ ਦੇ ਵੀਰ ਨੂੰ ਮਰਦਾਨਾ ਤਾਕਤ ਦਾ ਨੁਸਖਾ ਤਿਆਰ ਕਰਕੇ ਭੇਜਣ ਲੱਗੇ ਆ। ਉਹਦੇ ਵਿੱਚ ਆਪਾਂ ਜਿਹੜਾ ਜਿਹੜਾ ਸਮਾਨ ਪਾਉਣਾ ਵਾ, ਉਹ ਤੁਸੀਂ ਵੇਖ ਸਕਦੇ ਹੋ। ਇਹ ਸ਼ਿਲਾਜੀਤ ਰਸਾਇਣ ਵਟੀ ਗੋਲੀਆਂ ਨਾਲ ਲਾਵਾਂਗੇ। ਉਧਰੋਂ ਇਹ ਕੇਸਰ, ਇਹ ਵੇਖੋ ਕਸ਼ਮੀਰੀ ਕੇਸਰ ਆ, ਬਹੁਤ ਟੌਪ ਦਾ। ਤਿੰਨ ਧਾਂਤਾ, ਤਾਮਰ ਭਸਮ, ਬੈਜਾ ਮੁਰਗਾ ਭਸਮ, ਕੌਡੀ ਭਸਮ, ਬੰਗ ਭਸਮ, ਅਕੀਕ ਭਸਮ, ਅਬਰਕ ਹਜ਼ਾਰ ਪੁੱਠੀ, ਸਵਰਨ ਬੰਗ, ਸੁੱਚੇ ਮੋਤੀ ਬਸਰਾ ਦੇ ਤੇ ਰਸ ਸੰਧੂਰ, ਸਵਰਨ ਮਾਸ਼ਕ, ਪ੍ਰਵਾਲ ਪਿਸ਼ਟੀ ਤੇ ਅਤੁੱਲ ਸ਼ਕਤੀ ਦਾਤਾ ਯੋਗ। ਤੇ ਇੱਧਰ ਇਹ ਪੈਕਟ ਦੇ ਵਿੱਚ ਸਾਲਮ ਪੰਜਾ, ਸਾਲਮ ਮਿਸ਼ਰੀ, ਸਫੈਦ ਮੂਸਲੀ, ਸਤਾਵਰ, ਕੌਂਚ ਬੀਜ ਤੇ ਅਕਰਕਰਾ ਵਗੈਰਾ ਪੰਤਾਲੀ ਜੜੀਆਂ ਬੂਟੀਆਂ ਤੋਂ ਤਿਆਰ, ਇਹ ਨਾਲ ਚੂਰਨ। ਹੁਣ ਆਪਾਂ ਸਾਰਾ ਨੁਸਖਾ ਜਿਹੜਾ ਵਾ ਉਹ ਤਿਆਰ ਕਰਾਂਗੇ ਪੁੜੀਆਂ ਦੇ ਵਿੱਚ। ਇਹ ਹੁਣ ਆਪਾਂ ਪੁੜੀਆਂ ਦੇ ਵਿੱਚ ਸਾਰੀ ਦਵਾਈ ਪਾ ਚੁੱਕੇ ਆ। ਆ ਕੱਲੀ ਕੱਲੀ ਚੀਜ਼ ਤੁਸੀਂ ਵੇਖ ਸਕਦੇ ਹੋ। ਹੁਣ ਇਹਦੀਆਂ ਆਪਾਂ ਪੁੜੀਆਂ ਤਿਆਰ ਕਰਾਂਗੇ ਤੇ ਇਸ ਤਰ੍ਹਾਂ ਸਾਰੀਆਂ ਦਵਾਈਆਂ ਆਪਾਂ ਸਾਹਮਣੇ ਇਸ ਤਰ੍ਹਾਂ ਪਾ ਕੇ ਦਿੰਨੇ ਆ। ਲਾਈਵ ਵੀਡੀਓ ਵੀ ਬਣਾ ਕੇ ਵਿਖਾਈ ਦੀ ਆ। ਜਿਨ੍ਹਾਂ ਨੂੰ ਵੀ ਜ਼ਰੂਰਤ ਹੋਵੇ, ਖੁਦ ਅਸੀਂ ਆਪ ਦਵਾਈ ਦਿੰਨੇ ਆ। ਮੰਗਵਾ ਵੀ ਸਕਦੇ ਹੋ, ਆ ਕੇ ਵੀ ਲਿਜਾ ਸਕਦੇ ਹੋ, ਜਿਨ੍ਹਾਂ ਨੂੰ ਜ਼ਰੂਰਤ ਹੋਵੇ। ਜਿੰਨੇ ਮਰਜ਼ੀ ਤੁਸੀਂ ਦਵਾਈਆਂ ਖਾਧੀਆਂ ਵਾ, ਪਰ ਇੱਕ ਵਾਰ ਇੱਥੇ ਜ਼ਰੂਰ ਆਣ ਕੇ ਦਰਸ਼ਨ ਦਿਓ ਤੇ ਤੁਹਾਨੂੰ ਪਤਾ ਲੱਗ ਜੂਗਾ। ਆਪ ਆਣ ਕੇ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਕਿ ਆਪ ਆਣ ਕੇ ਹੀ ਦਵਾਈ ਲੈ ਕੇ ਜਾਈ ਜਾਵੇ, ਨਬਜ਼ ਵਿਖਾ ਕੇ, ਚੰਗੀ ਤਰ੍ਹਾਂ ਆਪਣੇ ਸਰੀਰ ਦਾ ਨਿਰੀਖਣ ਕਰਾ ਕੇ, ਫਿਰ ਹੋਰ ਵੀ ਜ਼ਿਆਦਾ ਬੈਸਟ ਹੋ ਜਾਂਦਾ ਵਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਆਪ ਦੇ ਹੱਥਾਂ ਨਾਲ ਤਿਆਰੀਆਂ ਕੀਤੀਆਂ ਹੋਈਆਂ ਭਸਮਾਂ ਪਿਸ਼ਟੀਆਂ ਜਿਹੜੀਆਂ ਵਾ, ਉਹ ਵਰਤੀਆਂ ਜਾਂਦੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।